हां जी भाई जी ਜਿਹੜੀ ਹੈ ਸਭ ਤੋਂ ਪਹਿਲਾਂ ਨਾਮ ਤੇ ਉਹਦਾ ਦੱਸਦੇ ਮੈਂ ਜੀ ਬਲਵਿੰਦਰ ਸਿੰਘ ਬੱਲੀ ਆਪਣਾ ਜੀ ਚੇਅਰ ਸਵਾਨ ਮੈਨੇਜ ਬਾਇ ਰਿੰਪਲ ਗਰੁੱਪ ਗਰੁੱਪ ਸਰਕਲ ਮਜੀਠਾ ਅਸੀਂ ਜੀ ਕਾਫੀ ਦਿਨ ਤੋਂ ਇੱਕ ਗੌਰਵਨਾਮ ਦਾ ਲੜਕਾ ਜੀ ਜੋ ਇੱਥੇ ਮਜੀਠੇ ਦੇ ਵਿੱਚ ਹੱਤਿਆ ਵਾਲਿਆਂ ਨੂੰ ਜਾਂ ਹੋਰ ਮਲ ਸਪਲਰਾਂ ਨੂੰ ਸ਼ਰਾਬ ਸਪਲਾਈ ਕਰ ਰਿਹਾ ਸੀ ਸਾਨੂੰ ਕਾਫੀ ਦਿਨ ਤੋਂ ਉਹਦੀ ਮੁਖਬਰੀ ਸੀ ਤੇ ਅੱਜ ਵੀ ਸਾਨੂੰ ਉਹਦੀ ਕੋਈ ਮੁਖਬਰੀ ਹੀ थी ਉਹ ਮਜੀਠੇ ਵਿੱਚ ਕਿਸੇ ਨੂੰ ਸ਼ਰਾਬ ਦੀ ਸਪਲਾਈ ਦੇਣ ਆ ਰਿਹਾ ਵਾ ਤਾਂ ਇਹ ਫਿਰ ਰਿਲੇਟਡ ਲਾਗੇ ਥਾਣਾ ਜੀ ਸਾਡੇ ਮਜੀਠਾ ਜੀ ਅਸੀਂ ਉਹਨਾਂ ਨਾਲ ਸੰਪਰਕ ਕੀਤਾ ਆਪਣੇ ਅਕਸਾਈਜ ਟੀਮ ਨਾਲ ਸੰਪਰਕ ਕੀਤਾ ਆਪਣੇ ਇਨਸਪੈਕਟਰ ਧਰਮਿੰਦਰ ਸ਼ਰਮਾ ਜੀ ਨਾਲ ਸੰਪਰਕ ਕਰਕੇ ਤੇ ਸਵੇਰੇ ਉਹਦਾ ਟਰੈਪ ਲਾਇਆ ਜੀ ਨਾਲ ਥਾਣਾ ਮਜੀਠਾ ਦੀ ਪੁਲਿਸ ਨੇ ਤੇ ਨਾਲ ਅਕਸਾਈਜ ਵਿਭਾਗ ਦੀ ਟੀਮ ਨੇ ਤੇ ਉਹਨੂੰ ਅਸੀ ਹੀ ਅੱਜ 8 ਪੇਟੀਆਂ ਸਮੇਤ ਮਲਬੀ ਫੜ ਲਿਆ ਜੀ ਕੀ ਲੱਗਦਾ ਕਿ ਮਜੀਠੇ ਇਹ ਹਲਕੇ ਦੇ ਵਿੱਚ ਹੋਰ ਇਸ ਤਰ੍ਹਾਂ ਦੇ ਕਾਰੋਬਾਰੀ ਹਾਂਜੀ ਹਾਂਜੀ ਕਾਫੀ ਜਾਣੇ ਜੀ ਮਜੀਠੇ ਦੇ ਵਿੱਚ ਅੰਗਰੇਜ਼ੀ ਸ਼ਰਾਬ ਦਾ ਮਤਲਬ ਕਾਰੋਬਾਰ ਨਜਾਇਜ਼ ਕਾਰੋਬਾਰ ਕਰ ਰਹੇ ਆ ਜਿਹੜੇ ਸਾਡੇ ਮਲਵੀ ਰੈਵਨਿਊ ਨੂੰ ਕਾਫੀ ਨੁਕਸਾਨ ਪਹਚਾਰੇ ਆ ਮਜੀਠੇ ਵਿੱਚ ਵੀ ਤੇ ਨਾਲ ਮਜੀਠੇ ਦੇ ਨਾਲ ਰਿਲੇਟਡ ਦੋ ਚਾਰ ਪਿੰਡੋਂ ਉੱਥੋਂ ਦੇ ਵੀ ਲੋਕ ਕਰ ਰਹੇ ਆ ਬਾਕੀ ਜਦੋਂ ਵੀ ਉਹਨਾਂ ਦੀ ਸਾਨੂੰ ਕੋਈ ਮੁਖਬਰੀ ਆਊਗੀ ਅਸੀਂ ਰਿਲੇਟਡ ਥਾਣੇ ਦੇ ਨਾਲ ਰਲ ਕੇ ਤੇ ਉਹਨਾਂ ਨੂੰ ਵੀ ਜ਼ਰੂਰ ਛੇਤੀ ਤੋਂ ਛੇਤੀ ਫੜਾਂਗੇ ਜੀ ਕੋਈ ਕਾਨੂੰਨ ਵਿੱਚ ਕੋਈ ਗ੍ਰਿਫਤਾਰੀ ਹਾਂਜੀ ਇਸ ਮਾਮਲੇ ਦੇ ਵਿੱਚ ਕੋਈ ਹਾਂਜੀ ਇੱਕ ਗ੍ਰਿਫਤਾਰ ਉਹ ਜੀ ਜਿਹੜਾ ਜਿਹਦੀ ਸਾਨੂੰ ਮੁਖਬਰੀ ਸੀ ਗੌਰਵ ਨਾਮ ਦਾ ਲੜਕਾ ਉਹਨੂੰ ਆਪਾਂ ਹੀ ਸਾਡੀ ਥਾਣੇ ਦੀ ਟੀਮ ਨੇ ਤੇ ਦੂਜਾ ਜੀ ਸਾਇਜ਼ ਵਿਭਾਗ ਦੀ ਟੀਮ ਨੇ ਉਹਨੂੰ ਫੜ ਕੇ ਤੇ ਗ੍ਰਿਫਤਾਰ ਕੀਤਾ ਵਜੇ ਜੇ ਸਾਡਾ ਤੁਸੀਂ ਕੰਮ ਕਰ ਰਹੇ ਹੋ ਤੁਹਾਨੂੰ ਕਦੀ ਨਾ ਕਿਤੇ ਕੋਈ ਪੋਲਿਟੀਕਲ ਪ੍ਰੈਸ਼ਰ ਪੈਂਦਾ ਨਹੀਂ ਨਹੀਂ ਜੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਸਰਕਾਰ ਵੱਲੋਂ ਜੋ ਦਰਨਾਚਾ ਵਰ ਉਹ ਚੱਲ ਰਿਹਾ ਹੈ ਦੇ ਵਿੱਚ ਕੋਈ ਵੀ ਪੋਲਿਟੀਕਲ ਪ੍ਰੈਸ਼ਰ ਨਹੀਂ ਹੈਗਾ ਜੀ ਸਾਡੇ ਉੱਤੇ ਕੋਈ ਗੱਲ ਨਹੀਂ ਉਹ ਕਹਿੰਦੇ ਤੁਸੀਂ ਆਪਣਾ ਕੰਮ ਕਰੋ ਜੀ ਕੋਈ ਗੱਲ ਕਿੰਨੇ ਦੇ ਤੋਂ ਕਾਫੀ ਦੇਰ ਤੋਂ ਕੰਮ ਕਰ ਰਿਹਾ ਜੀ ਇਹ ਹਾਂ ਜੀ ਕਾਫੀ ਦੇਰ ਤੋਂ ਕਰ ਰਿਹਾ ਜੀ ਕੰਮ ਤੇ ਪਰ ਇਹਦੇ ਵਿੱਚ ਸਾਨੂੰ ਅੱਜ ਮਤਲਬ ਸਫਲਤਾ ਜੀ ਹਾਸਲ ਹੋਈ ਹੈ ਕੀ ਲੱਗਦਾ ਜੀ ਹਲਗੇ ਵਿੱਚ ਕੋਈ ਦੂਜੀ ਦੇਸ਼ੀ ਦਾ ਨੂੰ ਦੇਖੀ ਪਈ ਹੈ ਹਾਂਜੀ ਹਾਂਜੀ ਦੇਸੀ ਤੇ ਜੀ ਤੁਹਾਨੂੰ ਪਤਾ ਹੀ ਆ ਥੋੜੀ ਦੇਰ ਪਹਿਲਾਂ ਇੱਥੇ ਜੋ ਵੀ ਐਕਸੀਡੈਂਟ ਹੋਇਆ ਵਾ ਮਤਲਬ ਕਾਫੀ ਮੋਤਾ ਹੋਈਆਂ ਸੀ ਤੇ ਉਹ ਹੁਣ ਪਹਿਲਾਂ ਤਾਂ ਕਾਫੀ ਦੇਰ ਜਿਹੜੀ ਦੇਸੀਦਾਰੂ ਬੰਦ ਰਹੀ ਜੀ ਹੁਣ ਹੌਲੀ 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 ਫੇਰ ਲੋਕ ਮਤਲਬ ਵੀ ਉਧਰੋਂ ਨਾਲੋਂ ਵਝਾਣ ਕਰ ਰਹੇ ਫੇਰ ਵੇਚਣਾ ਸ਼ੁਰੂ ਕਰ ਰਹੇ ਆ ਪਰ ਫੇਰ ਵੀ ਅਸੀਂ ਆਪਣੀ ਐਕਸਾਈ ਭਾਗ ਦੀ ਟੀਮ ਨਾਲ ਰਿਲੇਟਡ ਥਾਣਿਆਂ ਨਾਲ ਟਰਾਲ ਕੇ ਉਹਨਾਂ ਤੇ ਰੇਡ ਕਰ ਰਹੇ ਆ ਤੇ ਉਹਨਾਂ ਨੂੰ ਫੜ ਰਹੇ ਆ ਜਿਹੜੀਆਂ ਰੇਡਾਂ ਆ ਐਕਸਾਈ ਭਾਗ ਲਗਾਤਾਰ ਜਾਰੀ ਰਹਿਣਗੀਆਂ ਬਿਲਕੁਲ ਜੀ ਜਾਰੀ ਰਹੀਆਂ ਵੀ ਆ ਤੇ ਜਾਰੀ ਰਹਿਣਗੀਆਂ ਜੀ ਅੱ ਮੈਂ ਮਿਰਨਾਜੀ ਐਸੰਗਿਟੇ ਸਿੰਘ ਕਾਨਾ ਮਿੰਜਰ ਤੇ ਨਾ ਤਾਂ ਅੱਜ ਮੈਂ ਥਾਣੇ ਹਾਜ਼ਰ ਸੀਗਾ ਤੇ ਅਕਸਾਈਨ ਇੰਸਪੈਕਟਰ ਸ਼੍ਰੀ ਧਮਨ ਤਨਵਿੰਦਰ ਬਾਸ ਸ਼ਰਮਾ ਜੀ ਸਮੇਰਪਾਲ ਪੁਲਿਸ ਪਾਰਟੀ ਆਪਣੇ ਸਟਾਫ ਦੇ ਥਾਣੇ ਹਾਜ਼ਰ ਆਏ ਇਹਨਾਂ ਇੱਕ ਗੱਡੀ ਦਿੱਲੀ ਨੰਬਰ ਆ ਹਾਂ ਗੱਡੀ ਨੰਬਰ DL7CF 832 ਇਹਦੇ ਵਿੱਚੋਂ ਉਹਨਾਂ ਨੇ 6 ਪੇਟੀਆਂ ਆਰਸੀ ਦੀ ਰਿਕਵਰ ਕੀਤੀਆਂ ਤੇ 2 ਪੇਟੀਆਂ ਸਟਰਲਿੰਗ B7 ਅੱਠ ਪੇਟ ਇੰਟਰੋਡਰ ਰੇਂਗਰ ਕਵਰ ਕੀਤੀ। ਸਰ ਦੇਸੀ ਜਰਾ ਵੀ ਕੋਈ ਗਰਮ ਹੋਈ ਹੈ। ਨਹੀਂ। ਹੋਰ ਵੀ ਕੋਈ ਚੀਜ਼ ਬਰਾਮ ਨਹੀਂ ਗੱਡੀ ਆ ਕਰੀ ਗੱਡੀ। ਇਹ ਦੋਸ਼ੀ ਹੈਗਾ ਜੀ ਗੌਰਵ ਚੋਹਾਨ ਪੁੱਤਰ ਦਲਜੀਤ ਸਿੰਘ ਵਾਸੀ ਵਾਰਡ ਨੰਬਰ 4 ਖਾਸਾ ਪੱਤੀ। ਮੈਂ ਅੱਗੇ ਅਜੇ ਪੁੱਛਗਿਛ ਕਰਾਂਗੇ ਆਪਾਂ। ਇਹਨਾਂ ਦਾ ਤਾਂ ਅਸਲ ਕੋਈ ਅਸਰ ਲੱਗਿਆ ਨਹੀਂ। ਉਹ ਦੇਖੀ ਨਹੀਂ ਜੀ ਅਜੇ ਤੇ ਆਈ ਹੈ ਜੀ ਕਿ ਕਰਦੇ ਆਪਾਂ। ਤਾਂ ਬਖੇ ਇਸ ਵਾਰ ਇੱਕ ਮਕਾਨ ਨੰਬਰ 113 ਅੰਦਰ ਜਿੱਕਾ ਜਾ ਰਿਹਾ ਹੈ। ਕੋਈ ਚਾਹਤਾ ਨੂੰ ਪੀ ਨਹੀਂ ਕਹਿੰਦਾ ਉਹ ਪ੍ਰੈਸ਼ਰ ਚ ਲਿਆ ਨਾ ਜੀ ਮੈਂ ਨਹੀਂ ਇਹ ਨਹੀਂ ਦੇਰੀ ਕੋਈ ਕੀਤੀ ਗਈ ਨਾ ਤੇ ਦੇਰੀ ਕੋਈ ਨਹੀਂ